ਉੱਥੇ ਇੱਕ ਦੱਕਣ ਦਾ ਬਾਦਸ਼ਾਹ ਸੀ। ਉਸ ਦੇ ਪਾਸ ਇਸਨੇ ਸੁਣਿਆ ਵੀ ਇੱਕ ਹੀਰਾ ਹੈ, ਬੜਾ ਕੀਮਤੀ ਹੈ, ਹਰ ਵਕਤ ਆਪਣੀ ਮੁੰਦੀ ਵਿੱਚ ਜੜਿਆ ਹੋਇਆ ਹੈ, ਪਹਿਨ ਕੇ ਰੱਖਦਾ ਹੈ। ਹਾਂ, ਤਾਨੇਸ਼ਾਹ ਉਸ ਬਾਦਸ਼ਾਹ ਦਾ, ਦੱਖਣ ਦੇ ਬਾਦਸ਼ਾਹ ਦਾ ਨਾਂ ਸੀ। ਸੋ ਇਤਨਾ ਕੁਛ ਹਿੰਦੁਸਤਾਨ ਦਾ ਚੱਕਰਵਰਤੀ ਬਾਦਸ਼ਾਹੀ ਰਾਜ ਹੋਣ ਦੇ ਬਾਵਜੂਦ ਵੀ ਸਾਧ ਸੰਗਤ ਪਦਾਰਥ ਨੂੰ ਪਾ ਕੇ ਤ੍ਰਿਸ਼ਨਾ ਨਹੀਂ ਬੁਝਦੀ ਹੁੰਦੀ। ਮਾਇਆ ਦੇ ਦੋ ਸੁਭਾਅ ਹਨ ਜਿਹੜੀ ਮਨ ਨੂੰ ਸ਼ਾਂਤ ਨਹੀਂ ਆਉਣ ਦਿੰਦੀ। ਇੱਕ ਤਾਂ ਅਤ੍ਰਿਪਤੀ ਹੈ, ਦੂਸਰਾ ਰਾਗ ਤੇ ਦ્વੈਸ਼ ਹੈ। ਅਤ੍ਰਿਪਤੀ ਕੀ ਹੈ? ਰੱਜ ਨਾ ਆਉਣਾ। ਸੈਂਕੜੇ ਵਾਲਾ ਕਹਿੰਦਾ ਹਜ਼ਾਰਾਂ ਹੋ ਜਾਣ, ਹਜ਼ਾਰਾਂ ਵਾਲਾ ਲੱਖਾਂ ਨੂੰ ਚਾਹੁੰਦਾ, ਲੱਖਾਂ ਵਾਲਾ ਕਰੋੜਾਂ ਨੂੰ ਚਾਹੁੰਦਾ, ਕਰੋੜਾਂ ਵਾਲਾ ਅਰਬਾਂ ਨੂੰ ਚਾਹੁੰਦਾ, ਅਰਬਾਂ ਵਾਲਾ ਖਰਬਾਂ ਨੂੰ ਚਾਹੁੰਦਾ। ਇਹ ਤ੍ਰਿਸ਼ਨਾ ਕਦੇ ਵੀ ਨਹੀਂ ਰੱਜਦੀ ਹੈ, ਭਾਵੇਂ ਕਿਤਨਾ ਵੀ ਕੁਛ ਇਸ ਨੂੰ ਮਿਲ ਜਾਏ, ਇਸ ਨੂੰ ਸੰਤੋਖ ਤੋਂ ਬਿਨਾਂ ਰੱਜ ਨਹੀਂ ਆਏਗਾ। ਮਾਇਆ ਦਾ ਸੁਭਾਅ ਇੱਕ ਤਾਂ ਅਤ੍ਰਿਪਤੀ ਹੈ, ਨਾ ਰੱਜ ਆਉਣਾ, ਦੂਸਰਾ ਰਾਗ ਔਰ ਦ્વੈਸ਼। ਰਾਗ ਨਾਲ ਪਿਆਰ ਦਾ ਹੈ, ਦ્વੈਸ਼ ਨਾਲ ਵਿਰੋਧ ਦਾ ਹੈ। ਜਿਸ ਅੰਤঃਕਰਨ ਵਿੱਚ, ਜਿਸ ਮਨ ਦੇ ਵਿੱਚ ਰਾਗ ਦ્વੈਸ਼ ਔਰ ਅਤ੍ਰਿਪਤੀ ਹੋਵੇ, ਉੱਥੇ ਸ਼ਾਂਤੀ ਦਾ ਸਵਾਲ ਹੀ ਕਿਆ। ਸ਼ਾਂਤੀ ਉੱਥੇ ਕਰੋੜਾਂ ਕੋਹ ਦੂਰ ਰਹਿੰਦੀ ਹੁੰਦੀ ਹੈ। ਜਿਸ ਦੋਵੇਂ ਨਾ ਹੋਣ, ਉਹੀ ਮਨ ਸ਼ਾਂਤ ਹੋਇਆ ਕਰਦਾ ਹੈ। ਇਸ ਕਰਕੇ ਹੀ ਇਹਨਾਂ ਦੋਨਾਂ ਨੂੰ ਕੱਢ ਕੇ ਪ੍ਰਭੂ ਦੇ ਚਰਨ ਵਿੱਚ ਵਿਲੀਨ ਹੋਣ ਵਾਸਤੇ ਹਜ਼ੂਰ ਨੇ ਤਾਕੀਦ ਕੀਤੀ ਹੈ। ਖੈਰ ਇਉਂ ਉਸਨੇ ਉਸ ਬਾਦਸ਼ਾਹ ਯਾਨੀ ਤਾਨੇਸ਼ਾਹ ਦੇ ਹੀਰੇ ਦੀ ਪ੍ਰੀਖਿਆ ਵਾਸਤੇ ਪਹਿਲੇ ਇੱਕ ਕੋਈ ਜੌਹਰੀ ਉਸ ਨੂੰ ਭੇਜੇ, ਪਤਾ ਲੈ ਉਹ ਹੀਰਾ ਕਿਤਨੀ ਕੀਮਤ ਦਾ ਹੈ ਤੇ ਉਹਦਾ ਵਜ਼ਨ ਕਿਤਨਾ ਹੈ, ਤਾਂ ਕਿ ਉਸ ਤੇ ਚੜ੍ਹਾਈ ਕਰਕੇ ਉਸ ਨੂੰ ਖੋਹਿਆ ਜਾਵੇ। ਤੋ ਜੌਹਰੀ ਗਿਆ। ਸਾਧ ਸੰਗਤ ਜੌਹਰੀ ਨੂੰ ਬੜੀ ਪਰਖ ਹੁੰਦੀ ਹੈ। ਖੈਰ ਉਸਨੇ ਉੱਥੇ ਪਹੁੰਚ ਕੇ ਜਿਉਂ ਤਿਉਂ ਕਰਕੇ ਤਾਨੇਸ਼ਾਹ ਦੇ ਨਾਲ ਮੁਲਾਕਾਤ ਠਹਿਰਾਈ। ਸੋ ਅੱਜ ਤਾਨੇਸ਼ਾਹ ਆਪਣੇ ਤਖਤ ਤੇ ਬੈਠਾ ਹੈ। 50 ਕਦਮ ਦੇ ਫਾਸਲੇ ਤੇ ਦਰਵਾਜ਼ਾ ਹੈ। ਉਹ ਇੱਕ ਜਾਮਾ ਪਹਿਨੀ ਜਿਹੜਾ ਜੌਹਰੀ ਹੈ, ਉਹ ਆਇਆ ਬਾਦਸ਼ਾਹ ਨੂੰ, ਤਾਨੇਸ਼ਾਹ ਨੂੰ ਮਿਲਣ ਵਾਸਤੇ। ਉਸ ਵਕਤ ਤਾਨੇਸ਼ਾਹ ਉੱਚੇ ਥਾਂ ਤਖਤ ਤੇ ਬੈਠਾ ਆਪਣੇ ਦਾੜ੍ਹੇ ਉੱਪਰ ਉਹੀ ਹੱਥ ਫੇਰ ਰਿਹਾ ਸੀ ਜਿਹੜਾ ਉਹਦੇ ਉਂਗਲੀ ਵਿੱਚ ਮੁੰਦੀ ਵਾਲਾ, ਮੁੰਦੀ ਵਿੱਚ ਹੀਰਾ ਜਿਹੜਾ ਸੀ। 50 ਕਦਮ ਤੋਂ ਉਸ ਦਾ ਅਕਸ ਉਸ ਦੇ ਜਾਮੇ ਤੇ ਪਿਆ। ਬਸ ਇੰਨੀ ਗੱਲ ਸੀ, ਉੱਥੋਂ ਹੀ ਸਿਰ ਝੁਕਾ ਕੇ ਮੁੜ ਗਿਆ। ਉਸਨੇ ਪਰਖ ਲਿਆ ਜੀ। ਜਾ ਕੇ ਕਹਿਣ ਲੱਗਾ, ਔਰੰਗਜ਼ੇਬ ਨੂੰ ਕਹਿਣ ਲੱਗਾ, ਮੈਂ ਪਰਖ ਆਇਆ ਹਾਂ। ਕਹਿਣਾ ਕਿਤਨੀ ਕੀਮਤ, ਕਿਤਨਾ ਵਜ਼ਨ ਹੈ ਉਸ ਹੀਰੇ ਦਾ? 4 ਜਾਂ 6 ਰੱਤੀ ਇਤਨਾ ਕੁ ਵਜ਼ਨ ਹੈ, ਉਸ ਦੀ ਕੀਮਤ ਦੋ ਹਿੰਦੁਸਤਾਨ।
ਛੋਟੀ ਜਿਹੀ ਚੀਜ਼ ਦੋ ਹਿੰਦੁਸਤਾਨ ਦੀ ਕੀਮਤ ਦਾ ਹੈ। ਉਸੇ ਵਕਤ ਉਸਨੇ ਚੜ੍ਹਾਈ ਕਰ ਦਿੱਤੀ। ਸਾਧ ਸੰਗਤ, ਦੁਨੀਆ ਦੇ ਹੀਰੇ ਦੁੱਖਾਂ ਦਾ ਕਾਰਨ, ਪਤਾ ਨਹੀਂ ਕਿਤਨੀ ਦੁਨੀਆ ਮਰੀ ਹੋਵੇਗੀ। ਹੱਥ ਕੀ ਆ, ਹੀਰਾ ਖਾ ਲਓ, ਮਰ ਜਾਏਗਾ ਆਦਮੀ, ਖਾਧਾ ਨਹੀਂ ਜਾਂਦਾ। ਸਰਦੀ ਲੱਗਦੀ ਹੈ, ਲੈ ਲਓ, ਪਾਲਾ ਨਹੀਂ ਹਟਾਊਗਾ। ਭੁੱਖ ਲੱਗੀ ਤੇ ਉਹ ਭੁੱਖ ਨਹੀਂ ਹਟਾਉਣ ਲੱਗਿਆ। ਬਾਰਿਸ਼ ਪੈਂਦੀ ਹੈ, ਉਹ ਉੱਪਰ ਲੈ ਲਓ, ਉਹ ਲਿਆ ਨਹੀਂ ਜਾਂਦਾ, ਬਾਰਿਸ਼ ਤੋਂ ਨਹੀਂ ਬਚਾ ਸਕਦਾ, ਧੁੱਪ ਤੋਂ ਨਹੀਂ ਬਚਾ ਸਕਦਾ। ਇਸ ਕੰਮ ਹੈ ਦੁੱਖਾਂ ਦਾ ਹੈ। ਦੁਨੀਆ ਦੇ ਹੀਰੇ ਜਿਹੜੇ ਹਨ ਦੁੱਖਾਂ ਦਾ ਕਾਰਨ। ਪਰ ਗੁਰੂ ਜੀ ਕਹਿੰਦੇ ਇੱਕ ਇਹੋ ਜਿਹਾ ਹੀਰਾ ਹੈ ਜਿਹੜਾ ਤਮਾਮ ਕੀਰਤਨ ਨਿਰਮੋਲਕ ਹੀਰਾ, ਜਿਹਦਾ ਮੁੱਲ ਹੀ ਕੋਈ ਨਹੀਂ ਹੈ, ਅਮੋਲਕ ਹੀਰਾ ਹੈ, ਆਨੰਦ ਗੁਣੀ ਹੀਰਾ, ਆਨੰਦ ਦਾ ਤੇ ਗੁਣਾਂ ਦਾ ਸਮੁੰਦਰ ਹੈ, ਸੋ ਗੁਣਾਂ ਦਾ ਸਾਗਰ ਹੈ। ਇਸ ਕਰਕੇ ਉਸ ਹੀਰੇ ਨੂੰ ਹਿਰਦੇ ਵਿੱਚ